ਕੁੜੀਆਂ, ਧੀਆਂ ਧਿਆਣੀਆਂ ਪਤਾ ਕਿੰਨੀਆਂ ਕੋਮਲ ਹੁੰਦੀਆਂ ਹਨ। ਅਗਰ ਸਬਜ਼ੀ ਚੀਰਦਿਆਂ ਉਹਨਾਂ ਦੀ ਉਂਗਲ ਕੱਟੀ ਜਾਵੇ ਤਾਂ ਸਾਰਾ ਸਿਰ ਘਰ ਤੇ ਚੁੱਕ ਲੈਂਦੀਆਂ ਨੇ। ਪਰ ਉਸ ਕੁੜੀ ਜਿਸ ਦੀਆਂ ਲੱਤਾਂ 90 ਡਿਗਰੀ ਐਂਗਲ ਤੇ ਮਰੋੜ ਕੇ ਤੋੜ ਦਿੱਤੀਆਂ ਗਈਆਂ, ਅੱਖਾਂ, ਬੁੱਲ੍ਹ, ਗੁਪਤ ਅੰਗ ਸਭ ਜ਼ਖਮੀ ਕਰ ਦਿੱਤੇ ਗਏ। ਲਗਾਤਾਰ ਖੂਨ ਦਾ ਵਹਿੰਦਾ ਰਹਿਣਾ, ਉਸ ਦਾ ਦਰਦ ਮਹਿਸੂਸ ਕਰਨਾ ਨਾਮੁਮਕਿਨ ਹੈ। ਕਮਾਲ ਦੀ ਗੱਲ ਤਾਂ ਇਹ ਹੈ ਕਿ ਲਾਸ਼ ਨਾਲ ਵੀ ਬਲਾਤਕਾਰ ਕੀਤਾ ਗਿਆ, ਬਾਰ-ਬਾਰ ਕੀਤਾ ਗਿਆ। ਪਤਾ ਨਹੀਂ ਇਹ ਕੈਸੀ ਮਰਦਾਨਗੀ ਦੀ ਅੱਗ ਸੀ ਜੋ ਉਸ ਧੀ ਦੀ ਜਾਨ ਲੈਣ ਤੋਂ ਬਾਅਦ ਵੀ ਸ਼ਾਂਤ ਨਾ ਹੋਈ। ਬੇਗਾਨੀ ਧੀ ਦੀ ਹਵਾ ਨਾਲ ਸਰਕੀ ਚੁੰਨੀ ਦੇਖ ਬਦਨੀਤ ਹੋ ਜਾਣ ਵਾਲੇ ਹੈਵਾਨ ਆਪਣੀ ਮਾਂ, ਭੈਣ ਤੇ ਧੀ ਦੇ ਅੰਗਾਂ ਦੇ ਆਕਾਰ ਵੀ ਅੱਖਾਂ ਨਾਲ ਮਿਣਦੇ ਹੋਣਗੇ।